ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜ਼ਮੀਨ ਦਿਨੋ ਦਿਨ ਪੰਜਾਬ ਦੇ ਵਿੱਚ ਘਟਦੀ ਜਾ ਰਹੀ ਹੈ ਅਤੇ ਉਹਨਾਂ ਨੂੰ ਡਰ ਹੈ ਕਿ ਉਹਨਾਂ ਦੀ ਸਿਆਸਤ ਹੁਣ ਮੁੱਕਣ ਦੀ ਕਗਾਰ ਤੇ ਹੈ, ਕਿਉਂਕਿ ਟਕਸਾਲੀ ਆਗੂ ਜਿਸ ਤਰੀਕੇ ਨਾਲ ਬਗਾਵਤ ਕਰਕੇ ਅੱਜ ਅਲੱਗ ਹੋਏ ਨੇ ਅਤੇ ਉਹਨਾਂ ਨੇ ਆਪਣੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਐਲਾਨ ਕੀਤਾ ਹੈ, ਨਵੀਂ ਪਾਰਟੀ ਦਾ ਐਲਾਨ ਕੀਤਾ ਹੈ। ਉਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਲੱਗ-ਅਲੱਗ ਬਿਆਨ ਸਾਹਮਣੇ ਆ ਰਹੇ ਨੇ ਤੇ ਹਾਲ ਹੀ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਟਕਸਾਲੀ ਆਗੂਆਂ ਤੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਟਕਸਾਲੀ ਆਗੂ ਕਾਂਗਰਸ ਦੇ ਨਾਲ ਮਿਲ ਕੇ ਚੱਲ ਰਹੇ ਨੇ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਖੇਡਿਆ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਆਪ ਸੁਣ ਲਵੋ।
ਇਹ ਸਭ ਦਾ ਚਲੋ ਸਤਿਕਾਰ ਹੈ ਜੀ। ਵੈਸੇ ਤਾਂ ਚਾਹੀਦਾ ਸੀ ਕਿ ਸਿਆਣੀ ਗੱਲ ਕਰਦੇ, ਮਗਰ ਉਹਨਾਂ ਦਾ ਆਪ ਦੇ ਫੈਸਲੇ ਹੈ ਜੀ। ਕੁਝ ਕਾਂਗਰਸ ਦੇ ਹੱਥ ਤੇ ਖੇਡਣਾ ਚਾਹੁੰਦੇ, ਕਾਂਗਰਸ ਦਾ ਫਾਇਦਾ ਕਰਨਾ ਚਾਹੁੰਦੇ ਆ, ਉਹ ਉਹਨਾਂ ਦੀ ਸੋਚ ਆ ਜੀ। ਮਗਰ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਦੀ ਸਭ ਤੋਂ ਵੱਧ ਬਾਂਹ ਫੜੀ ਆ, ਜਦ ਵੀ ਡਿਵੈਲਪਮੈਂਟ ਬਾਰਡਰ ਦੇ ਇਲਾਕੇ 'ਚ ਹੋਈ ਆ ਤੇ ਸਰਦਾਰ ਬਾਦਲ ਦੇ ਸਮੇਂ 'ਚ ਹੋਈ ਹੈ। ਪਿਓ ਪੁੱਤ ਦੀ ਪਾਰਟੀ ਆ, ਉਹਨਾਂ ਨੂੰ ਵਧਾਈਆਂ, ਤਗੜੇ ਹੋ ਕੇ ਕਾਂਗਰਸ ਦੇ ਭਲੇ ਲਈ ਕੰਮ ਕਰਨ, ਜਿਹੜਾ ਉਹਨਾਂ ਦਾ ਮੇਨ ਮਕਸਦ ਆ। ਦੇਖੋ, ਮੈਂ ਮੇਰੇ ਲਈ ਸਾਰੇ ਸਤਿਕਾਰਯੋਗ ਹੈ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ, ਉਹਨਾਂ ਦੀ ਮਰਜ਼ੀ ਆ। ਮਗਰ ਜੋ ਕਰਦੇ ਫਿਰਦੇ ਆ ਉਹਦੇ ਨਾਲ ਉਹਨਾਂ ਨੇ ਫਾਇਦਾ ਸਿਰਫ ਕਾਂਗਰਸ ਦੇ ਇਸ਼ਾਰੇ ਤੇ ਖੇਡਦੇ, ਮਗਰ ਜਿਹੜੀ ਪਾਰਟੀ ਆ ਉਹ ਇਹ ਬੈਠੀ ਆ, ਇਹ ਬਣਾਉਂਦੇ ਆ, ਆਹ ਸਾਰੇ ਬੈਠੇ। ਹੁਣ ਤੁਹਾਡੇ ਤੇ ਤੁਹਾਡੇ ਮੁੰਡੇ ਦਾ ਕੋਈ ਫੈਸਲਾ ਹੋ ਜੇ, ਮੈਂ ਥੋੜੀ ਬਦਲ ਦੂੰ। ਮਗਰ ਜਿਹੜੀ ਪਾਰਟੀ ਆ ਉਹ ਇਹ ਬੈਠੀ ਆ, ਇਹ ਬਣਾਉਂਦੇ ਆ, ਆਹ ਸਾਰੇ ਬੈਠੇ। ਹੁਣ ਤੁਹਾਡੇ ਤੇ ਤੁਹਾਡੇ ਮੁੰਡੇ ਦਾ ਕੋਈ ਫੈਸਲਾ ਹੋ ਜੇ, ਮੈਂ ਥੋੜੀ ਬਦਲ ਦੂੰ।
ਗੁਰਪਿਆਰਿਓ, ਟਕਸਾਲੀ ਆਗੂ ਕਾਂਗਰਸ ਦੇ ਇਸ਼ਾਰਿਆਂ ਉੱਤੇ ਚੱਲ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ ਗਲਤ ਨੀਤੀਆਂ ਤੋਂ ਤੰਗ ਹੋ ਕੇ ਅਲੱਗ ਹੋਏ ਨੇ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ, ਕਿਉਂਕਿ ਇਹ ਤਾਂ ਜੱਗ ਜ਼ਾਹਿਰ ਹੈ ਕਿ ਬੇਅਦਬੀਆਂ ਜਿੰਨੀਆਂ ਵੀ ਹੋਈਆਂ ਅਕਾਲੀ ਰਾਜ ਵਿੱਚ, ਬਹਿਬਲ ਕਲਾਂ ਵਿਖੇ ਚੱਲੀਆਂ ਗੋਲੀਆਂ ਅਕਾਲੀ ਰਾਜ ਵਿੱਚ, ਸੌਦਾ ਸਾਧ ਨੂੰ ਦਿੱਤੀ ਗਈ ਮੁਆਫੀ ਅਕਾਲੀ ਰਾਜ ਵਿੱਚ, ਅਤੇ ਚੁਰਾਸੀ ਹੋਵੇ ਜਾਂ ਬੰਦੀ ਸਿੰਘ ਹੋਣ, ਕਿਸੇ ਦੀ ਸੁਣਵਾਈ ਨਹੀਂ ਹੋਈ ਅਕਾਲੀ ਰਾਜ ਵਿੱਚ। ਤੇ ਹੁਣ ਜਦੋਂ ਕਾਂਗਰਸ ਸੱਤਾ ਦੇ ਵਿੱਚ ਹੈ ਤਾਂ ਕਿਸੇ ਨਾ ਕਿਸੇ ਤਰੀਕੇ ਇਹ ਸਾਰੇ ਕਾਰਜ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਿੱਖ ਕੌਮ ਨੂੰ ਅੱਜ ਲੱਗ ਰਿਹਾ ਹੈ ਕਿ ਚਾਹੇ ਇਹ ਸਰਕਾਰ ਦੀ ਕਾਰਗੁਜ਼ਾਰੀ ਹੋਵੇ ਜਾਂ ਪਰਮਾਤਮਾ ਦੀ, ਪਰ ਅੱਜ ਸਿੱਖ ਕੌਮ ਦੇ ਬਣਦੇ ਹੱਕ ਕਿਤੇ ਨਾ ਕਿਤੇ ਉਸ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਫਿਰ ਗੱਲ ਚਾਹੇ ਚੁਰਾਸੀ ਦੇ ਬੁੱਚੜਾਂ ਨੂੰ ਸਜ਼ਾਵਾਂ ਦੀ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਦੀ ਹੋਵੇ ਜਾਂ ਪੰਜਾਬ ਦੇ ਅਮਨੋ ਸ਼ਾਂਤੀ ਦੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।